ਚਾਰ ਕੁ ਵਜੇ ਸਾਡੀਆਂ ਬੁੜੀਆਂ ਨੂੰ ਆਦਤ ਹੁੰਦੀ ਹੈ, ਜਿਹੜਾ ਮਰਿਆ ਹੁੰਦਾ ਉਹਦੇ ਘਰ ਵਾਲੀ ਜਾ ਕੇ ਚਾਹ ਪੁੱਛਦੀ ਹੁੰਦੀ ਹੈ, ਉੱਠ ਚਾਹ ਪੀ ਲਾ। ਹੁਣ ਜਦੋਂ ਗਈ ਤੜਕੇ ਬੇਬੇ ਹਨਾ, ਉੱਠ ਜਵਾਕ ਕਹਿੰਦੇ ਚਾਹ ਪੀ ਲਾ, ਉਹ ਕਹਿੰਦਾ ਪਹਿਲਾਂ ਪਾਣੀ ਲਿਆਓ। ਜਦੋਂ ਉਹਨੇ ਇੰਨੀ ਗੱਲ ਕਹੀ, ਬੇਬੇ ਨੇ ਸਿੱਟਿਆ ਗਲਾਸ, ਬੇਬੇ ਸੱਤਰ ਤੇ ਹੋ ਗਈ। ਤੇਰਾ ਯਾਰ ਉੱਠ ਕੇ ਬਹਿ ਗਿਆ। ਜਦੋਂ ਉੱਠ ਕੇ ਬਹਿ ਗਿਆ, ਜਿਹੜੀਆਂ ਆਸੇ-ਪਾਸੇ ਬੈਠੀਆਂ ਸੀ ਉਹਨਾਂ ਨੇ ਵੀ ਸਲਾ ਲਏ ਗਿੱਟੇ ਇੱਕ ਦੂਜੇ ਦੇ ਉੱਤੋਂ ਦੀ ਜਾਣ ਵੀ ਆਹ ਕੀ ਗੱਲ ਬਣ ਗਈ, ਇਹ ਤਾਂ ਭੈਂਦਣਾ ਜਿਉਂਦਾ ਹੋ ਗਿਆ। ਇੱਕ ਨੇ ਭੱਜੀ ਜਾਂਦੀ ਨੇ ਮਗਰ ਦੇਖ ਲਿਆ, ਸੜਕ 'ਚ ਬੈਠੀਆਂ ਘਰੋਂ ਬਾਹਰ ਗਈਆਂ, ਆ ਕੇ ਬਾਪੂ ਤੋਂ ਉੱਠ ਖੜਿਆ। ਉਹ ਦੂਜੀ ਕਹਿੰਦੀ ਬਾਪੂ ਦੇ ਦਾੜੀ ਵੀ ਕਾਲੀ ਆ ਗਈ। ਉਹ ਕਹਿੰਦੀ ਕਿਉਂ? ਕਹਿੰਦੀ ਮੈਂ ਦੇਖਿਆ ਦਾੜੀ ਕਾਲੀ ਐ। ਉਹ ਕਹਿੰਦੇ ਭੈਣ ਦੇ ਦਾੜੀ ਕਿਵੇਂ ਕਾਲੀ ਹੋ ਗਈ ਉਹਦੀ? ਉਦੋਂ ਨੂੰ ਘਰ ਵਾਲੇ ਉਹ ਮੁੰਡੇ ਵੀ ਉੱਠ ਖੜੇ, ਰੌਲਾ ਪੈਂਦਾ ਵੇਖ ਕੇ। ਉਹ ਕਹਿੰਦਾ ਕੀ ਹੋ ਗਿਆ ਜਿੰਦਿਆ ਏ? ਆ ਪਤਾ ਨਹੀਂ ਯਾਰ, ਮੈਨੂੰ ਦੇਖ ਕੇ ਹੀ ਭੱਜ ਗਈਆਂ। ਕਹਿੰਦਾ ਮੈਂ ਉੱਠਿਆ, ਕਹਿੰਦਾ ਚੀਕਾਂ ਹੀ ਮਾਰਨ ਲੱਗ ਗਈਆਂ ਯਾਰ। ਉਹ ਕਹਿੰਦਾ ਯਾਰ ਕਮਾਲ ਹੋ ਗਈ। ਉਹ ਗਏ, ਉਹ ਕੀ ਹੋ ਗਿਆ ਬੇਬੇ? ਉਹ ਕਹਿੰਦੇ ਤੁਹਾਡਾ ਬਾਪੂ ਉੱਠ ਖੜਿਆ। ਉਹ ਕਹਿੰਦਾ ਕਾਹਨੂੰ ਜ਼ਿੰਦਾ ਉੱਠਿਆ? ਉਹ ਜ਼ਿੰਦਾ ਕਿਉਂ, ਤੁਹਾਡਾ ਬਾਪੂ ਆ ਗਏ ਉੱਥੇ ਉੱਠ ਖੜੀ, ਆਤਮਾ ਬੋਲੀ ਐ। ਉਹ ਕਹਿੰਦਾ ਆਏ ਕਿਵੇਂ ਬੋਲ ਪੂ? ਜਦੋਂ ਆਏ ਅੰਦਰ ਅਖੇ ਆ ਮੰਜੇ ਤੇ, ਅਖੇ ਤਾਂ ਮੈਂ ਪਿਆ ਸੀ। ਤੇ ਕਹਿੰਦੇ ਤੂੰ ਪਿਆ ਸੀ ਤੇ ਤੁਹਾਡਾ ਬਾਪੂ ਕਿੱਥੇ ਆ?